नमस्कार, मैं खुशी और आप देख रहे हैं Sartar न्यूज़। आइए नजर डालते हैं आज की बड़ी खबर पर।
दीनानगर में रात को तीन संदिग्ध हथियार के साथ सीसीटीवी में कैद हुए क्षेत्र के लोगों के बीच सौहार्द का माहौल है। पत्रकार लवप्रीत सिंह, खुशीपुर, गुरदासपुर। तेरह जुलाई गुरदासपुर जिले का दीनानगर शहर, जो दो हज़ार पंद्रह में एक पुलिस स्टेशन पर आत्मघाती आतंकवादी हमले के लिए प्रसिद्ध हुआ था। क्षेत्र इक्कीस में कुछ लोगों द्वारा देर रात एक संदिग्ध हथियारबंद लोगों को देखे जाने के बाद हड़कंप मच गया। दीनानगर के तारागढ़ी गेट के पास शंकर कॉलोनी के निवासियों द्वारा पुलिस को दी गई शिकायत में कहा गया है कि बीती रात करीब दो बजे तीन व्यक्ति, जिनके पास रिवॉल्वर थी, जिन्होंने अपने चेहरे ढके हुए थे और कंधे पर बैग रखे हुए थे, शर्ट और अंडरवेयर भी देखा गया है। घटना की जानकारी देते हुए कॉलोनी निवासी रमन कुमार ने बताया कि उन्हें घटना की जानकारी सीसीटीवी पर मोशन डिटेक्शन नोटिफिकेशन से हुई। पास में रहने वाले अर्जुन ठाकुर ने कहा कि उनमें से एक ने उनकी खिड़की से टॉर्च जलाई, लेकिन जब वह रोने लगे तो भाग गए। आज जब इस घटना की सूचना पुलिस को दी गई तो पुलिस पार्टी मौके पर पहुंची और पूरे इलाके की जांच की। कॉलोनी निवासी प्रवीण चौधरी और गौरव महाजन ने बताया कि इस तरह की घटना से पूरे इलाके में दहशत का माहौल है। हाल ही में भी पुलिस को गुरु नानक कॉलोनी में तीन संदिग्धों के देखे जाने की सूचना मिली थी, जिसके बाद लगातार सर्च ऑपरेशन चलाने के बाद भी किसी की गिरफ्तारी नहीं हो सकी थी। फिलहाल पुलिस ने रेड अलर्ट जारी कर दिया है, लेकिन संदिग्धों का हथियार के साथ दिखना चिंता का विषय है। लेकिन मामले की जांच का हवाला देकर फिलहाल पुलिस अधिकारी कैमरे पर कुछ भी बोलने को तैयार नहीं है।
ਇਹ ਸ਼ੰਕਰ ਕਲੋਨੀ ਹੈਗੀ ਆ ਤਾਰਾਗੜ੍ਹੀ ਰੋਡ ਤੇ, ਤੇ ਰਾਤ ਡੇਢ ਵਜੇ ਨਾ ਤਿੰਨ ਜਿਹੜੇ ਸੰਦਿਗਧ ਲੋਕ ਜਿਹੜੇ ਆ ਉਹ ਦੇਖੇ ਗਏ ਆ, ਤੇ ਸਾਡੇ ਨਾਲ ਹੀ ਹੈ ਮੁੰਡਾ ਵਿਸ਼ਾਲ ਹੈ ਤੇ ਨਾਲ ਰਮਨ ਹੈ। ਇਹਨਾਂ ਦੇ ਬਾਹਰ ਸੀਸੀਟੀਵੀ ਕੈਮਰੇ ਜਿਹੜੇ ਆ ਉਹ ਲੱਗੇ ਦੇ ਆ। ਇਹਨਾਂ ਦੇ ਸਵੇਰੇ ਮੋਬਾਈਲ ਵਿੱਚ ਨੋਟੀਫਿਕੇਸ਼ਨ ਆਈ ਹੈ ਤੇ ਇਹਨਾਂ ਨੇ ਦੇਖਿਆ ਜਦੋਂ ਨੋਟੀਫਿਕੇਸ਼ਨ ਤੇ ਉਹ ਜਦੋਂ ਵੀਡੀਓ ਦੇਖੀ ਤਾਂ ਉਹ 'ਚ ਤਿੰਨ ਜਿਹੜੇ ਆ ਲੋਕ ਆ, ਉਹਨਾਂ ਦੇ ਹੱਥ 'ਚ ਹਥਿਆਰ ਆ ਔਰ ਗਲੀ ਵਿੱਚ ਉਹ ਆਏ ਆ ਤੇ ਵੀਹ ਪੰਜੀ ਮਿੰਟ ਉਹ ਜਿਹੜੇ ਆ ਗਲੀ ਦੇ ਵਿੱਚ ਇੱਥੇ ਰਹੇ ਆ। ਉਸ ਤੋਂ ਬਾਅਦ ਉਹ ਜਿਹੜੇ ਆ ਵਾਪਸ ਚਲੇ ਗਏ ਆ। ਤੇ ਉਹ ਅਸੀਂ ਇਹ ਇਹ ਮੰਗ ਕਰਦੇ ਆ ਕਿ ਉਹਦਾ ਪੂਰਾ ਜਿਹੜੀ ਆ ਡਿਟੇਲ ਜਿਹੜੀ ਆ ਉਹਦੀ ਅ, ਲਈ ਜਾਵੇ ਵੀ ਇਹ ਕੌਣ ਲੋਕ ਏ, ਕਿਸ ਤਰ੍ਹਾਂ ਆਏ ਆ, ਚੋਰੀ ਦੇ ਮਕਸਦ ਨਾਲ ਆਏ ਆ ਜਾਂ ਡਕੈਤੀ ਦੇ ਮਕਸਦ ਨਾਲ ਆਏ ਆ, ਜਾਂ ਇਸ ਤੋਂ ਪਹਿਲਾਂ ਥਾਣੇ ਵਿੱਚ ਹਮਲਾ ਹੋਇਆ। ਤੇ ਅ, ਦੋ ਤਿੰਨ ਦਿਨ ਪਹਿਲਾਂ ਇਹ ਦੁਸ਼ਹਿਰਾ ਗਰਾਊਂਡ ਦੇ ਲਾਗੇ ਵੀ ਇੱਕ ਸੁਣਿਆ ਕਿ ਕੁਝ ਲੋਕ ਜਿਹੜੇ ਆ ਉੱਥੇ ਆਏ ਆ। ਤੇ ਇਸ ਤਰ੍ਹਾਂ ਸੰਦਿਗਧ ਲੋਕ ਜਿਹੜੇ ਆ ਪੂਰੇ ਸ਼ਹਿਰ 'ਚ ਸੱਜੇ ਖੱਬੇ ਕਿਤੇ ਨਾ ਕਿਤੇ ਘੁੰਮੇ ਕਦੇ ਆ। ਤੇ ਅਸੀਂ ਇਹ ਚਾਹੁੰਦੇ ਆ ਵੀ ਪ੍ਰਸ਼ਾਸਨ ਜਿਹੜਾ ਆ ਉਹ ਉਹਦੀ ਅ, ਰਾਤ ਨੂੰ ਜਿਹੜੀ ਡਿਊਟੀ ਹੈਗੀ ਆ ਕਿਊਆਰਟੀ ਟੀਮ ਦੀ, ਉਹ ਸਾਰੇ ਸ਼ਹਿਰ 'ਚ ਚੈਕਿੰਗ ਕਰੇ, ਨਾਕੇ ਅ, ਬਕਾਇਦਾ ਲਾਏ। ਤੇ ਜਿਹੜੇ ਚੋਰਾਂ ਦੇ ਹੌਸਲੇ ਆ ਉਹ ਬੁਲੰਦ ਆ ਤੇ ਜਿਹੜੀ ਆਮ ਜਨਤਾ ਆ ਉਹ ਪਰੇਸ਼ਾਨ ਆ। ਜੇ ਰਾਤ ਨੂੰ ਬੰਦੇ ਨੇ ਸਾਰਾ ਦਿਨ ਕੰਮ ਕਰਕੇ ਰਾਤ ਨੂੰ ਜੇ ਸੋਣਾ ਆ ਤੇ ਜੇ ਬੰਦਾ ਸੌ ਨਾ ਸਕੇ ਚੈਨ ਨਾਲ ਤੇ ਫਿਰ ਉਹਦਾ ਫਾਇਦਾ ਕੀ ਹੈ?
ਸਰ, ਰਾਤ ਦੋ ਵੱਜ ਕੇ ਦੋ ਮਿੰਟ 'ਤੇ ਇੱਕ ਅਣਪਛਾਤਿਆ ਬੰਦਾ ਮੇਰੀ ਖਿੜਕੀ ਦੇ ਬਾਹਰ ਆਂਦਾ, ਰੂਮ ਦੇ ਬਾਹਰ, ਤੇ ਟੋਰਚ ਮਾਰ ਰਿਹਾ ਸੀ ਉਹ, ਤੇ ਮੈਂ ਦੇਖ ਲਿਆ। ਮੈਂ ਉੱਠਿਆ ਹੋਇਆ ਸੀ ਉਸ ਵੇਲੇ ਤੇ ਮੈਂ ਦੇਖਿਆ ਤੇ ਉਹ ਰੌਲਾ ਰਾਲਾ ਪਾਇਆ ਵੀ ਚੋਰ ਆ ਗਏ, ਤੇ ਉਹ ਬੰਦਾ ਭੱਜ ਗਿਆ ਜੀ।
ਮਾਹੌਲ ਸਾਰੇ ਹੀ ਪਰਿਵਾਰ ਜਿਹੜੇ ਆਪਣੇ ਕਲੋਨੀ ਦੇ ਹੈਗੇ ਆ, ਸਾਰਿਆਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਕਿ ਬੱਚੇ ਵੀ ਸਾਰਿਆਂ ਦੇ ਇੱਥੇ ਘੁੰਮਦੇ ਰਹਿੰਦੇ ਆ, ਪਰਿਵਾਰ ਮਤਲਬ ਕਲੋਨੀ 'ਚ ਖੇਲਦੇ ਆ ਤੇ ਡਰ ਪੂਰਾ ਜ਼ਿਆਦਾ ਫੈਲਿਆ ਹੋਇਆ ਦਾ ਪੂਰੀ ਕਲੋਨੀ ਦੇ ਵਿੱਚ। ਦੋਨੇ ਕਲੋਨੀਆਂ ਇਕੱਠੀਆਂ ਸਾਡੀਆਂ, ਸ਼ੰਕਰ ਕਲੋਨੀਆਂ, ਦੋਵਾਂ ਦੇ ਵਿੱਚ ਪੂਰਾ ਡਰ ਦਾ ਮਾਹੌਲ ਬਣੇ ਦਾ। ਤੇ ਜੀ ਪੁਲਿਸ ਕੰਪਲੇਂਟ ਕਰ ਰਹੇ ਆ ਆਪਾਂ ਜਾ ਕੇ ਕਿ ਸਾਨੂੰ ਕਲੋਨੀ ਨੂੰ ਕਿਊ ਆਰ ਟੀ ਟੀਮ ਦਾ ਕੋਈ ਫੇਰਾ ਫੂਰਾ ਮਰਾਇਆ ਜਾਏ। ਕੋਈ ਜਿਹੜੇ ਰਾਤ ਤਾਰਾਗੜੀ ਮੋੜ ਤੇ ਇੱਕ ਜਿਪਸੀ ਲਗਾਈ ਜਾਂਦੀ ਆ, ਉਹਨਾਂ ਨੂੰ ਵੀ ਕਲੋਨੀ 'ਚ ਫੇਰਾ ਫੂਰਾ ਮਾਰਨਾ ਚਾਹੀਦਾ। ਰਾਤ ਦੇ ਵੇਲੇ ਕੋਈ ਪਤਾ ਨਹੀਂ ਹੁੰਦਾ ਇੱਥੇ ਕੋਈ ਆ ਰਿਹਾ, ਕੋਈ ਜਾ ਰਿਹਾ ਆ। ਤੇ ਇਹੀ ਮੰਗ ਕਰਦੇ ਆ ਪ੍ਰਸ਼ਾਸਨ ਕੋਲੋਂ ਕਿ ਸਾਡੀ ਕਲੋਨੀ ਦੀ ਤੇ ਬਾਕੀ ਲਾਗੇ ਛਾਗੇ ਜਿੰਨੀਆਂ ਵੀ ਕਲੋਨੀਆਂ ਹੈਗੀਆਂ ਸ਼ਹਿਰ ਦੀਆਂ, ਉੱਥੇ ਸੁਰੱਖਿਆ ਦੀ ਮੰਗ ਕੀਤੀ ਜਾਂਦੀ ਹੈ। ਤੇ ਇਹੋ ਹੀ ਰਸਤਾ ਉਹ ਹੈਗਾ ਆ ਤਾਰਾਗੜ੍ਹ ਰੋਡ, ਜਿੱਥੋਂ ਅੱਤਵਾਦੀ ਵੀ ਪਿਛਲੇ ਟਾਈਮ ਤੇ ਆਏ ਸੀਗੇ। ਤੇ ਬਾਕੀ ਇਹ ਵੀ ਨਹੀਂ ਪਤਾ ਕਿ ਇਹ ਲੋਕ ਕਿਸ ਮਕਸਦ ਨਾਲ ਆਏ ਸੀ, ਚੋਰੀ ਦੇ ਮਕਸਦ ਨਾਲ ਆਏ ਜਾਂ ਕੋਈ ਸੰਗਠਿਤ ਲੋਕ ਹੀ ਕੋਈ ਛੁਪਣ ਲਈ ਆਏ ਜਾਂ ਕੀ ਕਰਨ ਲਈ ਆਏ ਆ। ਬਾਕੀ ਇਹਦੀ ਪੂਰੀ ਤੇ ਪੂਰੀ ਮਤਲਬ ਜਾਂਚ ਪੜਤਾਲ ਕੀਤੀ ਜਾਣੀ ਚਾਹੀਦੀ ਹੈ।
अब तक के लिए बस इतना ही। फिर होगी आपसे मुलाकात ऐसी एक और खबर के साथ। तब तक के लिए नमस्कार और देखते रहिए Sartar न्यूज़।